ਸਭ ਤੋਂ ਪਹਿਲਾਂ ਸਾਰੇ ਹੀ ਪਾਤਵਾਨਾਂ ਨੂੰ ਜੈ ਹਿੰਦ ਮੈਂ ਸੁਰੇਸ਼ ਗੋਇਲ ਸਖਤਰ ਜ਼ਿਲ੍ਹਾ ਸੇ ਅਥਾਰਟੀ ਬਠਿੰਡਾ ਸਾਰੇ ਹੀ ਦਰਸ਼ਕਾਂ ਨੂੰ ਅੱਜ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਜੋ ਅਸੀਂ ਕੌਮੀ ਅਦਾਲਤਾਂ ਹਰ ਸਾਲ ਸਾਲ ਦੇ ਵਿੱਚ ਜਿਵੇਂ ਕਿ ਚਾਰ ਅਦਾਲਤਾਂ ਲੱਗਦੀਆਂ ਹਨ ਔਰ ਇਸ ਵਾਰ ਅਸੀਂ ਦੂਸਰੀ ਕੌਮੀ ਅਦਾਲਤ ਇਸ ਸਾਲ ਦੀ ਲਗਾ ਰਹੇ ਹਾਂ ਜਿਸ ਦੇ ਵਿੱਚ ਅਸੀਂ 18 ਬੈਂਚ ਕਨਸਟੀਟਿਊਟ ਕੀਤੇ ਨੇ ਔਰ ਬਹੁਤ ਹੀ ਐਸੇ ਕੇਸਿਸ ਨੇ ਜਿਹੜੇ ਲੰਬੇ ਸਮੇਂ ਤੋਂ ਪੈਂਡਿੰਗ ਸੀਗੇ ਔਰ ਸਾਨੂੰ ਆਸ ਹੈ ਵੀ ਉਹਨਾਂ ਦਾ ਫੈਸਲਾ ਇੱਕ ਸੱਚੇ ਟੰਗ ਨਾਲ ਕਰਕੇ ਤਾਂ ਕਿ ਲੋਕਾਂ ਨੂੰ ਬਹੁਤ ਜਲਦੀ ਇਨਸਾਫ ਮਿਲ ਸਕੇ ਉਹਦੇ ਅਸੀਂ ਜਿਹੜੇ ਯਤਨ ਕਰਦੇ ਆ ਉਹਨਾਂ ਯਤਨਾਂ ਵਿੱਚੋਂ ਅੱਜ ਅਸੀਂ ਕੁੱਲ 14000 ਕੇਸਾਂ ਲਈ ਅਸੀਂ ਜੋ ਇੱਕ ਕੇਸਾਂ ਨੂੰ ਫਾਈਂਡ ਆਊਟ ਕੀਤਾ ਹੈ ਜਿਹੜੇ ਕਿ ਅਸੀਂ ਲੋਕ ਅਦਾਲਤ ਵਿੱਚ ਸੁਣਨ ਜਾ ਰਹੇ ਹਾਂ ਔਰ ਸਾਨੂੰ ਆਸ ਹੈ ਜਿਵੇਂ ਕਿ ਅਸੀਂ ਪਿਛਲੇ ਸਾਲਾਂ ਤੋਂ ਵੀ ਇਹ ਦੇਖ ਰਹੇ ਹਾਂ ਵੀ ਜ਼ਿਲ੍ਹਾ ਬਠਿੰਡਾ ਵੱਲੋਂ ਬਹੁਤ ਹੀ ਲੋਕਾਂ ਵੱਲੋਂ ਸਾਹ ਨਾਲ ਇਹਨਾਂ ਕੇਸਾਂ ਦੇ ਵਿੱਚ ਸੰੂਲਿਤ ਕਰਦੇ ਨੇ ਔਰ ਆਪਣੇ ਫੈਸਲੇ ਕਰਾਉਂਦੇ ਨੇ ਸੋ ਇਸ ਵਾਰ ਵੀ ਸਾਨੂੰ ਉਮੀਦ ਹੈ ਵੀ 14000 ਜਿਹੜੇ ਅਸੀਂ ਕੇਸ ਰੱਖੇ ਨੇ ਇਹਨਾਂ ਵਿੱਚੋਂ ਕਾਫੀ ਕੇਸਾਂ ਦਾ ਜਿਹੜਾ ਹੈ ਅਸੀਂ ਫੈਸਲਾ ਕਰ ਸਕਾਂਗੇ ਔਰ ਸਾਨੂੰ ਇਹ ਵੀ ਆਸ ਹੈ ਜੋ ਕੇਸ ਇਸ ਅਦਾਲਤ ਵਿੱਚ ਪੈਂਡਿੰਗ ਰਹਿ ਜਾਣਗੇ ਜਾਂ ਜਿਨ੍ਹਾਂ ਨੂੰ ਸਾਨੂੰ ਲੱਗਦਾ ਵੀ ਇਹਨਾਂ ਵਿੱਚ ਹੋਰ ਸਮਾਂ ਚਾਹੀਦਾ ਹੈ ਤਾਂ ਆਉਣ ਵਾਲੇ 14-9 ਨੂੰ ਇੱਕ ਤੀਸਰੀ ਲੋਕਦਤ ਲੱਗੇਗੀ ਸੋ ਇਹਨਾਂ ਕੇਸਾਂ ਦੇ ਜਿਹੜਾ ਅਸੀਂ ਨਿਪਟਾਰਾ ਕਰਨ ਵਾਸਤੇ ਤਿਆਰ ਆ 18 ਕੋਟਾਂ ਜਿਹੜੀਆਂ ਵਿਸ਼ੇਸ਼ਤਾ ਅਸੀਂ ਗਠਨ ਕੀਤੀਆਂ ਨੇ ਜਿਹਦੇ ਵਿੱਚੋਂ ਅਸੀਂ ਜਿਲ੍ਹਾ ਲੈਵਲ ਤੇ ਤੇ ਸਬਡਿਵੀਜ਼ਨ ਲੈਵਲ ਤੇ ਗਠਨ ਕੀਤੀਆਂ ਨੇ ਮੋਸਟਲੀ ਅਸੀਂ ਕੇਸਿਸ ਵਿੱਚ ਫੈਮਿਲੀ ਮੈਟਰਸ ਟ੍ਰੈਫਿਕ ਨਾਲ ਸੰਬੰਧਿਤ ਮੈਟਰਸ ਲੜਾਈ ਆਪਸੀ ਲੜਾਈ ਝਗੜੇ ਜਾਂ ਪ੍ਰਾਪਰਟੀ ਸੰਬੰਧੀ ਇਹ ਸਾਰਿਆਂ ਦਾ ਕੇਸਾਂ ਦਾ ਅਸੀਂ ਜਿਹੜਾ ਅੱਜ ਰੱਖੇ ਨੇ ਔਰ ਸਾਨੂੰ ਆਸ ਹੈ ਵੀ ਜਿਵੇਂ ਲੋਕਾਂ ਦਾ ਸਹਾਰਾ ਹੈ ਜੇ ਪਿਛਲੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਇਹ ਲੋਕ ਬਾਦ ਚੜ ਕੇ ਹਿੱਸਾ ਲੈਂਦੇ ਨੇ ਇਸ ਵਾਰ ਵੀ ਜਿਹੜਾ ਇਹ ਲੋਕ ਆਪਣਾ ਹਿੱਸਾ ਲੈਣਗੇ ਔਰ ਅਸੀਂ ਇਹਨਾਂ ਦੇ ਕੰਮ ਨੂੰ ਖਤਮ ਕਰਨ ਵਾਸਤੇ ਬਚਨਵੰਦ ਕਾਨੂੰਨੀ ਸਾਨੂੰ ਪ੍ਰਕਿਰਿਆ ਕਰਨੀਆਂ ਪੈਂਦੀਆਂ ਨੇ ਜਿਹੜੇ ਲੋਕ ਇਹ ਸੋਚਦੇ ਨੇ ਨੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਦਾ ਫੈਸਲੇ ਕਰਾਉਂਦੇ ਨਿਕਾਸ ਕਰਕੇ ਮੈਟ੍ਰਿਮੋਨিয়াল ਤਲਾਕ ਕਰਾ ਦਿੰਦੇ ਨੇ ਇਹਨਾਂ ਨੂੰ ਸਾਡੇ ਵੱਲੋਂ ਕੋਈ ਕਾਨੂੰਨੀ ਵੈਧਤਾ ਨਹੀਂ ਹੈ ਇਹਨਾਂ ਕੋਟਾਂ ਦਾ ਇਹਨਾਂ ਨੂੰ ਕਦੇ ਵੀ ਡਿਸਪਿਊਟ ਜਿਹੜਾ ਇਹਨਾਂ ਦਾ ਕੀਤਾ ਜਾ ਸਕਦਾ ਹੈ ਸੋ ਅਸੀਂ ਸਾਰੇ ਹੀ ਲੋਕਾਂ ਨੂੰ ਜਿਹੜੇ ਕੀ ਲੋਕ ਇਸ ਅਮਲ 'ਚ ਲੱਗੇ ਹੋਏ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਉਹ ਆਪਣਾ ਮੈਟਰ ਜਿਹੜਾ ਹੈ ਉਹ ਲੋਕਲ ਇੱਕ ਕੋਟਾ ਵਿੱਚ ਲੈ ਕੇ ਆਉਣ ਤਾਂ ਕਿ ਅਸੀਂ ਜਿਹੜਾ ਇੱਕ ਕਾਨੂੰਨੀ ਤੌਰ ਤੇ ਜਿਹੜਾ ਇਹਦਾ ਫੈਸਲਾ ਕਰ ਸਕੀਏ ਜਦੋਂ ਇੱਕ ਵਾਰ ਕਾਨੂੰਨੀ ਤੌਰ ਤੇ ਫੈਸਲਾ ਹੋ ਜਾਂਦਾ ਹੈ ਇਸ ਦੀ ਕੋਈ ਅਪੀਲ ਜਾਂ ਦਲੀਲ ਨਹੀਂ ਹੁੰਦੀ ਸੋ ਇਹਨਾਂ ਜਿਹੜੇ ਪਿੰਡਾਂ ਦੇ ਵਿੱਚ ਫੈਸਲੇ ਹੋ ਰਹੇ ਨੇ ਇਹ ਕਾਨੂੰਨੀ ਤੌਰ ਤੇ ਇਹਨਾਂ ਨੂੰ ਅਸੀਂ ਮੰਨਤਾ ਨਹੀਂ ਦਿੰਦੇ ਸਾਡੇ ਸੰਗਿਆਨ ਦੇ ਵਿੱਚ ਕੁਝ ਇਸ ਤਰ੍ਹਾਂ ਦਾ ਕੋਈ ਮਸਲਾ ਤਾਂ ਨਹੀਂ ਆਇਆ ਹੈ ਪਰ ਹਾਂ ਜਿਵੇਂ ਕਿ ਅਸੀਂ ਦੱਸਿਆ ਹੈ ਵੀ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਸੈਮੀਨਾਰ ਕਰਦੇ ਹਾਂ ਲੋਕਾਂ ਨੂੰ ਅਵੇਅਰ ਕਰਦੇ ਹਾਂ ਸਾਡੇ ਹਰੇਕ ਸਕੂਲ ਦੇ ਵਿੱਚ ਹਰੇਕ ਜਿਹੜੇ ਪੰਚਾਇਤਾਂ ਦੇ ਵਿੱਚ ਸਾਡੇ ਪੀਐਲਵੀ ਹੁੰਦੇ ਨੇ ਉਹ ਲੋਕਾਂ ਨੂੰ ਇਸ ਗੱਲ 'ਚ ਅਵੇਅਰ ਕਰਦੇ ਨੇ ਜੇ ਕੋਈ ਤੁਹਾਡੇ ਧਿਆਨ ਦੇ ਵਿੱਚ ਜਾਂ ਕਿਸੇ ਵੀ ਬੰਦੇ ਦੇ ਧਿਆਨ 'ਚ ਆਉਂਦਾ ਹੈ ਉਹ ਸਾਡੇ ਧਿਆਨ 'ਚ ਚੁਲਿਆਤਾ ਜਾਵੇ ਜੇ ਉਹਨਾਂ ਦਾ ਕੋਈ ਸਮਝੌਤਾ ਹੋ ਵੀ ਗਿਆ ਕੋਈ ਗੱਲ ਨਹੀਂ ਅਸੀਂ ਉਹਨਾਂ ਨੂੰ ਦੁਆਰਾ ਕੋਰਟਾਂ ਦੇ ਵਿੱਚ ਲਿਜਾ ਕੇ ਉਹਨਾਂ ਦਾ ਜਿਹੜਾ ਫੈਸਲਾ ਕਾਨੂੰਨੀ ਤੌਰ ਤੇ ਕਰ ਜਾਵਾਂਗੇ